ਸਤਿ ਸ਼੍ਰੀ ਅਕਾਲ ਸਾਥੀਓ, ਇਸ ਸਮੇਂ ਨਵਾਂਸ਼ਹਿਰ ਰੇਲਵੇ ਰੋਡ ਤੇ ਖੜੇ ਹਾਂ ਜੀ। ਆ ਨਵਾਂਸ਼ਹਿਰ ਦੀ ਤਰੱਕੀ ਹੈ ਜੀ। ਮਹੀਨਾ ਪਹਿਲਾਂ ਰੇਲਵੇ ਰੋਡ ਬਣਾਉਣ ਦੀ ਸ਼ੁਰੂਆਤ ਹੋਈ ਸੀ, ਉਦੋਂ ਲੱਡੂ ਵੰਡੇ ਗਏ ਸੀ, ਲੇਕਿਨ ਹੁਣ ਇੱਥੇ ਦੇਖੋ ਕਿ ਜਿਹੜਾ ਇਨਸਾਫ ਆ ਉਹਦਾ ਗਲਾ ਘੁੱਟ ਕੇ ਉਹਨੂੰ ਥੱਲੇ ਦੱਬਿਆ ਗਿਆ। ਲੋਕ ਇਹ ਵੀ ਸਵਾਲ ਪੁੱਛਦੇ, ਪਹਿਲਾਂ ਕਹਿੰਦੇ ਲੱਖਾਂ 'ਚ ਸੜਕ ਬਣਾਉਣ ਦੀ ਗੱਲ ਹੋਈ ਸੀ ਦੋ ਹਜ਼ਾਰ ਇੱਕੀ 'ਚ, ਉਹ ਤਾਂ ਟੁੱਟ ਕੇ ਸਵਾਹ ਹੋ ਗਈ, ਹੁਣ ਕਰੋੜਾਂ 'ਚ ਗੱਲ ਚੱਲੇਗੀ। ਇੱਥੇ ਕਿਹੜਾ ਸੰਗੇਮਰਮਰ ਲਾਉਣਾ, ਉਹ ਕਹਿੰਦੇ ਲਾ ਦਿਓ, ਜਾਂ ਕਿਹੜਾ ਰੀਚਾਰਜ ਮੁੱਕਿਆ ਹੋਇਆ ਕਿ ਜੀ ਪਹਿਲਾਂ ਪੈਸੇ ਬਹੁਤ ਆ, ਹੁਣ ਇੱਕ ਪਾਸੇ ਪੱਟ ਦਿੱਤਾ, ਦੂਜੇ ਪਾਸੇ ਵਾਲਾ ਛੱਡ ਦਿੱਤਾ, ਵੀ ਕਿਹੜਾ ਰੀਚਾਰਜ ਮੁੱਕਿਆ। ਜਾਂ ਰੀਚਾਰਜ ਕਰਾਉਣ ਵਾਲਾ ਤਾਂ ਉਹ ਕਹਿੰਦੇ ਰਲ ਕੇ ਕਰਾ ਦਿੰਦੇ, ਸਾਨੂੰ ਆ ਮਿੱਟੀ ਤੋਂ ਬਚਾਓ, ਜਿਹੜਾ ਗਰਦਾ ਉੱਡਦਾ ਇਹ ਤੋਂ ਬਚਾਓ, ਕਿਉਂਕਿ ਦੁਕਾਨਦਾਰਾਂ ਦੀ ਗਾਹਕੀ ਇੰਨੀ ਘਟੀ ਹੋਈ ਹੈ, ਦੁਕਾਨਦਾਰ ਕਹਿੰਦੇ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਆ, ਮੱਖੀ ਵੀ ਨਹੀਂ ਆਉਂਦੀ ਕਿ ਮੱਖੀ ਮਾਰ ਲਈਏ। ਔਰ ਬਹੁਤ ਸਾਰੇ ਦੁਕਾਨਦਾਰ ਹੁਣ ਇਹ ਸੋਚਦੇ ਆ ਕਿ ਇੱਥੋਂ ਦੁਕਾਨ ਬੰਦ ਕਰਕੇ ਚੰਡੀਗੜ੍ਹ ਰੋਡ ਜਾਂ ਬੱਗਾ ਰੋਡ ਵਾਲੀ ਸਾਈਡ ਚੱਲ ਜਾਈਏ ਤਾਂ ਜੋ ਗਾਹਕ ਦਾ ਮੂੰਹ ਤਾਂ ਦੇਖੀਏ। ਪਰ ਜਿਹੜੇ ਲੀਡਰ ਆ ਉਹਨਾਂ ਨੂੰ ਕੋਈ ਸ਼ਰਮ ਨਹੀਂ। ਲੀਡਰ ਸਾਡੇ ਨਵਾਂਸ਼ਹਿਰ ਦੇ ਬਨਾਰਸ ਦੇ ਠੱਗ ਆ, ਇਹ ਚੰਗੀ ਤਰ੍ਹਾਂ ਜਾਣਦੇ ਕਿ ਲੋਕਾਂ ਦੀ ਅੱਖਾਂ 'ਚੋਂ ਸੁਰਮਾ ਕਿਵੇਂ ਚੋਰੀ ਕਰਨਾ।